ਦੋਸਤੋ, اج گل کردے آں ਪੰਜ ਅਜਿਹੇ ਕਿੱਤਿਆਂ ਦੀ ਜਿਹੜੇ ਤੁਹਾਡੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਅਸਰ ਪਾਉਂਦੇ ਆ। ਤੇ ਆਪਾਂ ਵੇਖਦੇ ਹਾਂ ਉਹ ਕਿੱਤੇ ਜਿਹੜੇ ਆ ਤੁਹਾਡੇ ਨਾਲ ਕਿੰਨੀ ਕੁ ਤੁਹਾਡੀ ਸੁੱਖ ਮੰਗਦੇ ਆ। ਪਹਿਲੇ ਨੰਬਰ ਦੇ ਉੱਤੇ ਡਾਕਟਰ ਆ ਜਾਂਦਾ। ਡਾਕਟਰ ਬਹੁਤ ਵਧੀਆ ਹੁੰਦੇ ਆ, ਸਾਡਾ ਇਲਾਜ ਕਰਦੇ ਆ, ਪਰ ਹਮੇਸ਼ਾ ਉਹਨਾਂ ਦੀ ਸੁੱਖਣਾ 'ਚ ਕੀ ਹੁੰਦਾ ਵੀ ਇਲਾਕੇ 'ਚ ਲੋਕ ਬਿਮਾਰ ਹੁੰਦੇ ਰਹਿਣ ਤੇ ਤਾਂ ਹੀ ਉਹਨਾਂ ਦਾ ਕਾਰੋਬਾਰ ਚੱਲਦਾ। ਦੂਜੇ ਨੰਬਰ ਤੇ ਆ ਜਾਂਦੇ ਆ ਵਕੀਲ। ਵਕੀਲ ਕਹਿੰਦੇ ਆ ਵੀ ਇਹ ਆਪਸ ਦੇ ਵਿੱਚ ਲੋਕ ਲੜਦੇ ਹੀ ਰਹਿਣ, ਵੱਟਾਂ ਬੰਨਿਆਂ ਤੇ ਜਾਂ ਲੜਾਈਆਂ, ਰਸਤੇ ਵਿੱਚ ਤੁਰੇ ਜਾਂਦੇ, ਮੇਰੇ ਘਰ ਅੱਗੇ ਕੂੜਾ ਸੁੱਟ ਦਿੱਤਾ, ਸਿਰ ਵੱਢ ਲਏ, ਇੱਕ ਦੂਜੇ ਦੇ ਡਾਂਗਾਂ ਮਾਰ ਲਈਆਂ। ਮਤਲਬ ਕਿ ਜੋ ਵੀ ਕੰਮ ਕਰਦੇ ਵਕੀਲ ਕਰਦੇ ਆ ਵੀ ਕੋਈ ਨਾ ਕੋਈ ਉਹਨਾਂ ਨੂੰ ਇਹ ਹੁੰਦਾ ਵੀ ਆਪਸ 'ਚ ਲੜੇ ਭਿੜੇ ਰਹਿਣ, ਉਹਨਾਂ ਦਾ ਕਾਰੋਬਾਰ ਤਾਂ ਚੱਲਦਾ। ਤੀਜੇ ਨੰਬਰ ਤੇ ਥੋੜ੍ਹੇ ਇਹਦੇ ਨਾਲ ਉਹਨਾਂ ਤੋਂ ਵਧੀਆ ਜਿਹੜੇ ਆ ਜਾਂਦੇ, ਪੁਲਿਸ ਵਾਲੇ ਆ ਜਾਂਦੇ ਆ। ਚਲੋ ਸਾਡੀ ਜਾਨ ਮਾਲ ਦਾ ਤੇ ਸਾਰਾ ਹੀ ਰਾਖੀ ਕਰਦੇ ਆ, ਪਰ ਇਹ ਵੀ ਕਹਿੰਦੇ ਆ ਵੀ ਸਾਡਾ ਵੀ ਕਿੱਤਾ ਤਾਂ ਹੀ ਚੱਲਣਾ ਜੇ ਆਪਸ 'ਚ ਕੋਈ ਥੋੜ੍ਹਾ ਬਹੁਤ ਲੜਨ ਭਿੜਨਗੇ, ਫੌਜਦਾਰੀ ਚੱਲਦੀ ਰਹੇਗੀ। ਤੇ ਚੌਥੇ ਨੰਬਰ ਦੇ ਉੱਤੇ ਆ ਜਾਂਦਾ ਜੀ ਦੁਕਾਨਦਾਰ, ਜਿਹੜਾ ਕਹਿੰਦਾ ਵੀ ਇਹਨਾਂ ਦੇ ਘਰ ਖੁਸ਼ੀਆਂ ਰਹਿਣ, ਅਖੰਡ ਪਾਠ ਭੋਗ ਸਾਰੇ ਹੋਣ, ਇਹ ਲੋਕਾਂ ਨੂੰ ਭੁੱਖ ਲੱਗਦੀ ਰਵੇ। ਤੇ ਪੰਜਵੇਂ ਨੰਬਰ ਤੇ ਜਿਹਦੀ ਮੈਂ ਲਾਸਟ ਤੇ ਗੱਲ ਕਰਾਂਗਾ, ਜਿਹਦੇ ਬਾਰੇ ਆਪਾਂ ਘੱਟ ਸੋਚਦੇ, ਉਹ ਹੈਗਾ ਚੋਰ। ਕਹਿੰਦਾ ਭਰਾਵਾ ਸਾਰਿਆਂ ਦੇ ਘਰ ਹੀ ਭਰੇ ਰਹਿਣ, ਇਹ ਭਰੇ ਰਹਿਣ ਤੇ ਮੈਂ ਲੁੱਟਦਾ ਰਵਾਂ। ਤੇ ਮੇਰੇ ਖਿਆਲ ਨਾਲ ਵੀ ਸਭ ਤੋਂ ਦੋ ਵਾਰੀ ਤੇ ਮੇਰੀ ਦੁਕਾਨ ਨੂੰ ਵੀ ਲੁੱਟ ਲਏ ਆ, ਪਰ ਮੇਰੇ ਕੋਲ ਫੇਰ ਵਾਧੂ ਕੁਛ ਪਿਆ। ਤੇ ਮੈਨੂੰ ਲੱਗਦਾ ਵੀ ਜਾਂਦੀ ਵਾਰੀ ਅਰਦਾਸ ਜ਼ਰੂਰ ਕਰਕੇ ਜਾਣੀ। ਕਿਵੇਂ ਦਾ ਲੱਗਿਆ, ਕਮੈਂਟ ਜ਼ਰੂਰ ਕਰਿਓ।